ਬਿਜ਼ਨਸ ਮਾਡਲ ਬਣਾਈਏ, ਉਹ ਕਾਫੀ ਸਕਸੈਸਫੁਲ ਹੋ ਸਕਦਾ। ਵੀ ਟਾਈਮ ਕੱਢ ਕੇ ਸਾਡੇ ਕੋਲ।
ਧੰਨਵਾਦ ਸਰ।
ਦਾ ਖਾਲਸਾ ਵਾਹਿਗੁਰੂ। ਜਿਵੇਂ ਤੁਹਾਨੂੰ ਪਤਾ ਹੀ ਹੈ।
ਸਰ welcome ਕਰ ਰਹੇ ਨੇ ਉਹ ਵਿਗਿਆਨ ਹੋਣੀ ਹੁੰਦੀ ਆ, ਮਤਲਬ ਜਿਹੜੇ ਐਜੀ ਫੋਰ ਬਿਜ਼ੀ ਨੇ, ਜਿਹੜੇ ਤੁਸੀਂ ਅੱਜ ਡਾਕਟਰ ਠੀਕ ਹੋਣਗੇ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਫਿਸ਼ ਵਿਭਾਗ ਵੱਲੋਂ ਜਿਹੜਾ ਇੱਥੇ ਇੱਕ ਇੱਕ ਦਿਨ ਦਾ ਸੈਮੀਨਾਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਜਿਹੜਾ ਇੱਥੇ ਸਾਡੇ ਸਰਕਾਰੀ ਮੱਛੀ ਫਾਰਮ ਮੋਹੀ ਤੇ ਇੱਕ ਦਿਨ ਸਜਾਵਟੀ ਮੱਛੀਆਂ ਦੀ ਜਾਣਕਾਰੀ ਦੇਣ ਲਈ ਜਿਹੜਾ ਅਸੀਂ ਇੱਕ ਦਿਨਾਂ ਟ੍ਰੇਨਿੰਗ ਲਾਈ ਸੀ, ਉਸ ਦੇ ਵਿੱਚ ਲਗਭਗ 50 ਤੋਂ 60 ਜਿਹੜੇ ਮੱਛੀ ਕਿਸਾਨ ਆ ਜਾਂ ਜਿਹੜੇ ਇਹ ਕੰਮ ਕਰਨਾ ਚਾਹੁੰਦੇ ਉਹ ਸ਼ਾਮਲ ਹੋਏ ਆ ਤੇ ਉਹਨਾਂ ਨੂੰ ਅਸੀਂ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਦਿੱਤੀ ਹੈ।
ਸਰ, ਜਿਵੇਂ ਤੁਸੀਂ ਅੱਜ ਮੁੱਖ ਮਹਿਮਾਨ ਵਜੋਂ ਆਏ ਹੋ, ਤੁਹਾਡਾ ਨਾਮ ਕੀ ਹੈ, ਕੀ ਤੁਹਾਡਾ ਅਹੁਦਾ ਜਿਹੜਾ ਇੱਥੇ?
ਮੇਰਾ ਨਾਮ ਸ੍ਰੀ ਜਸਵੀਰ ਸਿੰਘ, ਡਾਇਰੈਕਟਰ ਤੇ ਵਾਰਡਨ ਮੱਛੀ ਪਾਲਣ ਵਿਭਾਗ ਪੰਜਾਬ।
ਤੇ ਸਰ, ਜਿਹੜੀ ਮੱਛੀ ਪਾਲਣ ਦੇ ਵਿੱਚ ਸਬਸਿਡੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੱਛੀ ਪਾਲਣ ਵਿਭਾਗ ਪੰਜਾਬ ਜਿਹੜਾ ਇੱਕ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਚਲਾ ਰਿਹਾ ਹੈ, ਜਿਹਦੇ ਵਿੱਚ 60% ਜਿਹੜਾ ਸ਼ੇਅਰ ਸੈਂਟਰ ਗੌਰਮੈਂਟ ਦਾ ਹੈ ਤੇ 40% ਜਿਹੜਾ ਸ਼ੇਅਰ ਆ ਸਟੇਟ ਗੌਰਮੈਂਟ ਦਾ ਹੈ। ਤੇ ਜਿਹੜੇ ਜਨਰਲ ਵਰਗ ਦੇ ਕਿਸਾਨ ਵੀਰ ਆ, ਉਹਨਾਂ ਨੂੰ 40% ਸਬਸਿਡੀ ਦਿੱਤੀ ਜਾਂਦੀ ਹੈ ਤੇ ਜਿਹੜੇ SC, ST ਅਤੇ ਔਰਤਾਂ ਹਨ, ਉਹਨਾਂ ਨੂੰ 60% ਸਬਸਿਡੀ ਦਿੱਤੀ ਜਾਂਦੀ ਹੈ।
ਕੋਈ ਬੰਦਾ ਨਵਾਂ ਜੁੜਨਾ ਚਾਹੁੰਦਾ, ਕਿੱਦਾਂ ਮਤਲਬ ਕਰਨਾ ਚਾਹੁੰਦਾ ਤੁਹਾਡੇ ਦਫ਼ਤਰ?
ਸਭ ਤੋਂ ਪਹਿਲਾਂ ਜੋ ਵੀ ਬੰਦਾ ਨਵਾਂ ਜੁੜਨਾ ਚਾਹੁੰਦਾ, ਸਭ ਤੋਂ ਪਹਿਲਾਂ ਉਹਨੂੰ ਸਾਡੇ ਮੱਛੀ ਪਾਲਣ ਅਫਸਰ ਨੂੰ ਮਿਲ ਕੇ ਟ੍ਰੇਨਿੰਗ ਲੈਣੀ ਚਾਹੀਦੀ ਹੈ, ਤਾਂ ਕਿ ਉਹਨੂੰ ਬੇਸਿਕ ਨੌਲੇਜ ਹੋ ਜਾਏ ਕਿ ਮੱਛੀ ਪਾਲਣ ਦਾ ਕੰਮ ਕਿਵੇਂ ਕੀਤਾ ਜਾ ਸਕਦਾ ਹੈ।
Thank you sir.
Thank you.
Punjab news TV ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਲੁਧਿਆਣਾ ਦੇ ਪਿੰਡ ਮੋਹੀ ਫਿਸ਼ ਫਾਰਮ ਵਿਖੇ ਇੱਕ ਰੋਜ਼ਾ ਜਿਹੜਾ ਟ੍ਰੇਨਿੰਗ ਦਿੱਤੀ ਗਈ ਆ ਔਰਨਾਮੈਂਟਲ ਬਾਰੇ, ਸਾਡੇ ਨਾਲ ਜਿਹੜੇ ਲੁਧਿਆਣਾ ਦੇ ਥੰਮ੍ਹ ਨੇ ਸਰਦਾਰ ਜਸਵੀਰ ਸਿੰਘ ਜੀ ਕਰੋਦੀਆ, ਮੇਰੇ ਵੀਰ ਵੱਡਾ ਭਾਈ ਸਾਹਿਬ ਹਾਜ਼ਰ ਆ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਸਵਾਗਤ ਹੈ ਜੀ। ਇੱਦਾਂ ਦੇ ਕੈਂਪ ਆਏ ਆ ਵੀ ਜਾਗਰੂਕਤਾ ਜਿਹੜੇ ਬਹੁਤ ਵਧੀਆ ਉਪਰਾਲਾ ਇਹ ਫਿਸ਼ਰੀ ਡਿਪਾਰਟਮੈਂਟ ਦਾ, ਕਿਉਂਕਿ ਜੇ ਮੱਛੀ ਪਾਲਣ ਤੋਂ ਬਿਨਾਂ ਮੰਨ ਲਓ ਔਰਨਾਮੈਂਟਲ ਦਾ ਅੱਜ ਦੀ ਡੇਟ 'ਚ ਸ਼ਹਿਰ 'ਚ ਤਾਂ ਕਾਫੀ ਬੋਲਬਾਲਾ। ਅਸੀਂ ਤਾਂ ਸਾਡੀ ਮਾਲੀ ਸਹਾਇਤਾ ਹੀ ਠੀਕ ਕਰਨੀ ਆ, ਜਿਹਦੇ ਕੋਲ ਨਹੀਂ ਜਗ੍ਹਾ ਮੰਨ ਲਓ ਇਹ ਉਹ ਵੀ ਕੰਮ ਚਲਾ ਸਕਦਾ।
ਤੇ ਜਸਵੀਰ ਸਿੰਘ ਜੀ, ਤੁਸੀਂ ਕਾਫੀ ਲੰਮੇ ਅਰਸੇ ਤੋਂ ਕੰਮ ਕਰ ਰਹੇ ਹੋ। ਜਿਹੜੇ ਨਵੇਂ ਟ੍ਰੇਨੀ ਅੱਜ ਜੁੜੇ ਨੇ, ਉਹਨਾਂ ਨੇ ਔਰਨਾਮੈਂਟ ਤੇ ਕੰਮ ਕਰਨਾ, ਤੁਹਾਡਾ ਸਹਿਯੋਗ ਜੇ ਤੁਹਾਨੂੰ ਲੋੜ ਪੈ ਜਾਵੇ ਤੇ ਕਿੰਨਾ ਕੁ ਦੇ ਦੋਗੇ ਤੁਸੀਂ?
ਸਹਿਯੋਗ ਤਾਂ ਇਹ ਆ ਵੀ ਜਿਹੜਾ ਇਹ ਹੈ ਮੰਨ ਲਓ ਵੀ ਅਲੱਗੇ ਕਨਸੈਪਟ ਆ।
ਹਾਂਜੀ।
ਇਹ ਥੋੜ੍ਹੀ ਜਿਹੀ ਸਰਵਿਸ ਦੇਣੀ ਪੈਂਦੀ ਹੈ। ਜੇ ਕੋਈ ਮਿਹਨਤ ਕਰ ਸਕਦਾ ਤਾਂ ਵਧੀਆ ਉਹਨੂੰ ਇਨਕਮ ਆ, ਬਲਕਿ ਨੌਕਰੀ ਨਾਲੋਂ ਵੀ ਮੂਹਰੇ ਨਿਕਲ ਸਕਦਾ ਜਲਦੀ ਉਹ, ਬਹੁਤ ਜਲਦੀ।
ਠੀਕ ਹੈ ਜੀ, Thank you ਜੀ। GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।